ਬਈ ਜਦੋਂ ਮੈਂ ਆਖਿਆ ਸੀਗਾ ਵੀ ਪ੍ਰਮੋਸ਼ਨ ਕਰ ਲੋ, ਕਰ ਲੋ, ਕਰ ਲੋ, ਵੀਡੀਓ ਪਾਈਆਂ ਸੀ, ਤੇ ਤੁਹਾਡੇ ਵਿੱਚੋਂ ਬਹੁਤ ਸਾਰੇ ਲੋਕਾਂ ਦੇ ਕਮੈਂਟ ਕੀ ਸੀਗੇ ਕਿ ਇਸ ਫਿਲਮ ਨੂੰ ਪ੍ਰਮੋਸ਼ਨ ਦੀ ਜ਼ਰੂਰਤ ਹੀ ਨਹੀਂ ਆ, ਇਹ ਤਾਂ ਗੁਰੂ ਦੇ ਆਸਰੇ ਚੱਲੂਗੀ ਫਿਲਮ, ਇਹ ਤਾਂ ਆਟੋਮੈਟਿਕਲੀ ਹਿੱਟ ਹੋ ਜਾਣੀ ਆ, ਇਹਦਾ ਤਾਂ ਬਾਹਲਾ ਜ਼ਿਆਦਾ ਕਲੈਕਸ਼ਨ ਆ ਜਾਣੀ ਆ, ਉਹ ਜਿਹੀਆਂ ਫਿਲਮਾਂ ਨੂੰ ਲੋੜ ਨਹੀਂ ਹੁੰਦੀ ਪ੍ਰਮੋਸ਼ਨ ਦੀ, Tarsem Jassar ਨੂੰ ਲੋੜ ਨਹੀਂ ਹੁੰਦੀ ਪ੍ਰਮੋਸ਼ਨ ਦੀ। ਤੇ ਹੁਣ ਕੀ ਹੋ ਗਿਆ ਫਿਰ? ਹੁਣ ਕੀ ਹੋ ਗਿਆ ਫਿਰ? ਪੰਜ ਦਿਨਾਂ ਦੇ ਵਿੱਚ ਕਲੈਕਸ਼ਨ ਸਿਰਫ ਢਾਈ ਕਰੋੜ ਆ ਫਿਲਮ ਦਾ, ਸਿਰਫ ਢਾਈ ਕਰੋੜ ਰੁਪਈਆ ਕਮਾਇਆ ਪੰਜ ਦਿਨਾਂ ਦੇ ਵਿੱਚ, ਜੋ ਕਿ ਇੱਕ ਦਿਨ ਦਾ ਕਲੈਕਸ਼ਨ ਹੋਣਾ ਚਾਹੀਦਾ ਸੀ ਨਾ ਫਿਲਮ ਦਾ, ਉਹ ਪੂਰੇ ਪੰਜ ਦਿਨਾਂ ਦੇ ਵਿੱਚ ਹੋਇਆ। ਤੇ ਹੁਣ ਕੀ ਕਹੀਏ, ਇੱਕ ਐਡਾ ਵੱਡਾ ਮੌਕਾ ਸੀਗਾ, ਕਹਿੰਦੇ ਸੀ ਕਿ ਇਹ ਤਾਂ ਇਤਿਹਾਸ ਰਚ ਦੇਣੀ ਆ। ਆਪਾਂ ਤਾਂ ਉਮੀਦਾਂ ਕਰੀ ਬੈਠੇ ਸੀਗੇ ਵੀ ਸੌ ਕਰੋੜ ਕਰੂਗੀ ਜਾਂ ਅੱਸੀ ਕਰੋੜ ਕਰੂਗੀ, ਤੇ ਜਿਹੋ ਜਿਹੇ ਹਾਲਾਤ ਆ ਇਹ ਲੱਗਦਾ ਨਹੀਂ ਵੀ ਦਸ ਕਰੋੜ ਵੀ ਕਰੂਗੀ, ਕਿਉਂਕਿ ਕਿਸੇ ਵੀ ਦਿਨ ਫਿਲਮ ਦਾ ਕਲੈਕਸ਼ਨ ਇੱਕ ਕਰੋੜ ਤੋਂ ਉੱਪਰ ਨਹੀਂ ਗਿਆ। ਅੱਜ ਕੱਲ੍ਹ ਤਾਂ ਯਾਰ ਕੋਈ ਨੋਰਮਲ ਜੀਆਂ ਫਿਲਮਾਂ ਵੀ ਜੇ ਲੈ ਕੇ ਆ ਜਾਈਏ ਨਾ, ਉਹ ਵੀ ਕਲੈਕਸ਼ਨ ਕਰ ਦਿੰਦੀਆਂ, ਉਹ ਵੀ ਡੇਢ ਕਰੋੜ ਰੁਪਏ ਦੀ ਓਪਨਿੰਗ ਪਹਿਲੇ ਦਿਨ ਲੈ ਜਾਂਦੀਆਂ, ਚਾਰ ਦਿਨਾਂ ਦੇ ਵਿੱਚ ਪੰਜ ਕਰੋੜ ਦਾ ਉਹਨਾਂ ਦਾ ਹੁੰਦਾਗਾ ਓਪਨਿੰਗ ਵੀਕਐਂਡ। ਤੇ ਇਹ ਤਾਂ ਬਹੁਤ ਵੱਡੀ ਫਿਲਮ ਸੀ, ਇਹਦਾ ਤਾਂ ਕਹਿ ਰਹੇ ਸੀਗੇ ਕਿ ਹੁਣ ਤੱਕ ਦੀ ਪੰਜਾਬੀ ਇਤਿਹਾਸ ਦੀ ਸਭ ਤੋਂ ਬੈਸਟ ਫਿਲਮ ਆ, ਸਭ ਤੋਂ ਵੱਡੀ ਫਿਲਮ ਆ, ਤੇ ਫਿਰ ਇਹਨੂੰ ਕੀ ਹੋ ਗਿਆ? ਇਹ ਨਹੀਂ ਕਿ ਫਿਲਮ ਮਾੜੀ ਆ, ਫਿਲਮ ਤਾਂ ਕਹਿ ਰਹੇ ਆ ਕਿ ਬਹੁਤ ਵਧੀਆ, ਆਪਾਂ ਸਾਰਿਆਂ ਨੇ ਦੇਖੀ ਆ, ਤੇ ਜਿਹਨੂੰ ਵੀ ਪੁੱਛੀਏ ਕਹਿਣਗੇ ਬਹੁਤ ਵਧੀਆ, ਫਿਰ ਕਿਉਂ ਨਹੀਂ ਕਲੈਕਸ਼ਨ ਆਇਆ? ਕਿਉਂਕਿ ਪ੍ਰਮੋਸ਼ਨ ਨਹੀਂ ਹੋਈ। ਵੀਰ ਜੀ ਪ੍ਰਮੋਸ਼ਨ ਸੱਚੀਓ ਬਹੁਤ ਜ਼ਰੂਰੀ ਹੁੰਦੀ ਆ, ਚਾਹੇ ਤੁਸੀਂ ਕਿੱਡੇ ਵੀ ਵੱਡੇ ਸਟਾਰ ਕਿਉਂ ਨਾ ਹੋਵੋ, ਤੁਹਾਡੀ ਫਿਲਮ ਕਿੱਡੀ ਵੀ ਵੱਡੀ ਕਿਉਂ ਨਾ ਹੋਵੋ, ਪਰ ਉਹ ਫੇਰ ਹੀ ਚੱਲਦੀ ਆ ਜੇ ਲੋਕਾਂ ਨੂੰ ਪਤਾ ਲੱਗਦਾ ਫਿਲਮ ਬਾਰੇ। ਹੁਣ ਤੁਸੀਂ ਮੈਨੂੰ ਸੱਚੋ ਸੱਚ ਦੱਸੋ, ਜਿਹੜੇ ਵੀ ਇਹ ਵੀਡੀਓ ਦੇਖ ਰਹੇ ਆ, ਕਿ ਤੁਹਾਡੇ ਪਿੰਡ ਦੇ ਵਿੱਚ ਜਾਂ ਤੁਹਾਡੇ ਸ਼ਹਿਰ ਦੇ ਵਿੱਚ ਆਸੇ-ਪਾਸੇ ਜੇ ਤੁਸੀਂ ਪੁੱਛੋ ਤਾਂ ਕਿੰਨੇ ਕੁ ਲੋਕਾਂ ਨੂੰ ਪਤਾ ਵੀ ਇਹ ਫਿਲਮ ਰਿਲੀਜ਼ ਹੋਈ ਆ? ਕਿੰਨੇ ਕੁ ਲੋਕਾਂ ਨੂੰ ਪਤਾ? ਇਸ ਫਿਲਮ ਦੀ ਕੋਈ ਹਾਈਪ ਹੀ ਨਹੀਂ ਆ। ਜੇ ਕਲੈਕਸ਼ਨ ਕਰਨਾ ਹੁੰਦਾ ਨਾ ਫਿਲਮਾਂ ਨੇ, ਉਹਦੀ ਹਾਈਪ ਬਣਦੀ ਆ। ਹਾਈਪ ਕਿਵੇਂ ਬਣਦੀ ਆ? ਚਾਰੇ ਪਾਸੇ ਨਜ਼ਰ ਆ ਰਹੀ ਹੁੰਦੀ ਆ ਉਹ ਫਿਲਮ, ਸੜਕਾਂ ਦੇ ਉੱਪਰ ਪੋਸਟਰ ਹੁੰਦੇ ਆ, ਚੈਨਲਾਂ ਦੇ ਉੱਪਰ ਉਹਦੀ ਐਡ ਆ ਰਹੀ ਹੁੰਦੀ ਆ ਬਾਰ-ਬਾਰ, ਤੇ ਜਿਹੜੇ ਐਕਟਰ ਖੁਦ ਉਹ ਚੈਨਲਾਂ ਤੇ ਜਾ ਜਾ ਕੇ, ਪੋਡਕਾਸਟਾਂ 'ਚ ਜਾ ਜਾ ਕੇ ਪ੍ਰਮੋਸ਼ਨ ਕਰਦੇ ਆ, ਸ਼ਹਿਰਾਂ ਦੇ ਵਿੱਚ ਇਵੈਂਟ ਕਰਦੇ ਆ, ਇਕੱਠੇ ਹੁੰਦੇ ਆ ਮੌਲਾਂ ਦੇ ਵਿੱਚ। ਤੇ ਇਹਨਾਂ ਨੇ ਤਾਂ ਕੁਝ ਵੀ ਨਹੀਂ ਕੀਤਾ, ਪਤਾ ਨਹੀਂ ਕਿੱਥੇ ਬੈਠੇ ਆ ਸਾਰੇ। ਬਾਈ Tarsem Jassar ਜੀ ਨੂੰ ਬਸ ਮੇਰਾ ਇੱਕ ਹੀ ਸਵਾਲ ਆ ਕਿ ਤੁਸੀਂ ਹੈਗੇ ਕਿੱਥੇ ਹੋ? ਫਿਲਮ ਦਾ ਟ੍ਰੇਲਰ ਆਇਆ, ਉਦੋਂ ਬਾਅਦ ਉਹ ਕਿਤੇ ਦਿਖੇ ਹੀ ਨਹੀਂ, ਕਿਤੇ ਦਿਖੇ ਨਹੀਂ ਉਹ ਪ੍ਰਮੋਸ਼ਨ ਕਰਦੇ, ਕਿਤੇ ਨਜ਼ਰ ਹੀ ਨਹੀਂ ਆ ਰਹੇ, ਜਿਵੇਂ ਉਹ ਕਹਿ ਰਹੇ ਹੋਣ ਕਿ ਮੇਰਾ ਤਾਂ ਫਿਲਮ ਨਾਲ ਕੋਈ ਨਾਤਾ ਹੀ ਨਹੀਂ ਆ। ਇੱਕ ਛੋਟੀ ਜਿਹੀ ਸਕਰੀਨਿੰਗ ਰੱਖੀ ਸੀਗੀ ਇਹਨਾਂ ਨੇ, ਉਹਦੇ ਵਿੱਚ ਵੀ ਗੁਰਪ੍ਰੀਤ ਘੁੱਗੀ ਆਏ ਸੀਗੇ, ਬਾਕੀ ਐਕਟਰ ਆਏ ਸੀ, Tarsem Jassar ਬਾਈ ਨਹੀਂ ਆਏ। ਹੁਣ ਇਹੋ ਜਿਹੀ ਕੀ ਗੱਲ ਹੋ ਗਈ ਕਿ ਇਹਨਾਂ ਨੇ ਤਾਂ ਪ੍ਰਮੋਸ਼ਨ ਹੀ ਨਹੀਂ ਕੀਤਾ? ਐਡੀ ਵੱਡੀ ਤੁਸੀਂ ਫਿਲਮ ਬਣਾਈ ਆ, ਤੁਸੀਂ ਇਹਦੇ ਉੱਤੇ ਘੱਟੋ ਘੱਟ ਨਹੀਂ ਪੰਦਰਾਂ ਤੋਂ ਵੀਹ ਕਰੋੜ ਤੱਕ ਖਰਚਾ ਹੀ ਹੋਣਾ। ਤੇ ਜਦੋਂ ਤੁਸੀਂ ਕਹਿੰਦੇ ਹੋ ਕਿ ਸਾਡੀ ਫਿਲਮ ਅਸੀਂ ਬਣਾਉਣੇ ਆ, ਕੋਈ ਦੇਂਦਾ ਨਹੀਂ, ਕੋਈ ਕਿਵੇਂ ਦੇਖੂ ਜਦੋਂ ਲੋਕਾਂ ਨੂੰ ਪਤਾ ਹੀ ਨਹੀਂ? ਪ੍ਰਮੋਸ਼ਨ ਕਰੋਗੇ ਤਾਂ ਦੇਖੂ। ਇੱਕ ਪਾਸੇ ਗਿੱਪੀ ਗਰੇਵਾਲ ਆਪਦੀ ਕੋਈ ਵੀ ਛੋਟੀ ਮੋਟੀ ਫਿਲਮ ਲੈ ਆਵੇ, ਕੋਈ ਬਕਵਾਸ ਫਿਲਮ ਵੀ ਲੈ ਆਵੇ, ਉਹਦੀ ਇੰਨੀ ਜ਼ਿਆਦਾ ਪ੍ਰਮੋਸ਼ਨ ਕਰ ਦਿੰਦਾ ਉਹ ਵੀ ਉਹਦੀ ਇੱਕ ਨੋਰਮਲ ਜੀ ਫਿਲਮ ਵੀ ਤੀਹ ਪੈਂਤੀ ਕਰੋੜ ਕਰ ਜਾਂਦੀ ਆ।
ਆ ਅਕਾਲ ਦਾ ਜੇ ਵਿਰੋਧ ਨਾ ਨਾ ਹੋਇਆ ਹੁੰਦਾ, ਨਾਲੇ ਕਿ ਇਹ ਫਿਲਮ ਵਧੀਆ ਸੀ, ਜੇ ਇਹਦਾ ਵਿਰੋਧ ਨਾ ਹੋਇਆ ਹੁੰਦਾ ਤਾਂ ਜੋ ਜੀ ਉਹਨਾਂ ਨੇ ਪ੍ਰਮੋਸ਼ਨ ਕੀਤੀ ਸੀ, ਇਹ ਫਿਲਮ ਵੀ ਤੀਹ ਚਾਲੀ ਕਰੋੜ ਰੁਪਈਆ ਆਰਾਮ ਨਾਲ ਕਰ ਜਾਂਦੀ। ਯਾਰ ਤੁਹਾਡੀ ਆਪ ਦੀ ਫਿਲਮ ਮਸਤਾਨੇ ਨੇ ਅੱਸੀ ਕਰੋੜ ਕੀਤਾ, ਕਿਉਂ ਕੀਤਾ? ਪ੍ਰਮੋਸ਼ਨ ਕਰਕੇ ਹੀ ਕੀਤਾ। ਤੁਸੀਂ ਪ੍ਰਮੋਸ਼ਨਾਂ ਕੀਤੀਆਂ ਸੀ ਨਾ, ਫਿਰ ਐਤਕੀ ਤੁਹਾਨੂੰ ਇਹ ਕਿਹਨੇ ਸਕੀਮ ਦੇਤੀ ਵੀ ਪ੍ਰਮੋਸ਼ਨ ਨਹੀਂ ਕਰਨੀ? ਤੇ ਹੁਣ ਤੁਹਾਨੂੰ ਕੀ ਲੱਗਦਾ ਵੀ ਜਿਹੜਾ ਕੋਈ ਪੰਜਾਹ ਲੱਖ ਸੱਠ ਲੱਖ ਕਲੈਕਸ਼ਨ ਆ ਰਿਹਾ, ਇਸ ਤਰ੍ਹਾਂ ਦੇ ਕਲੈਕਸ਼ਨ ਨਾਲ, ਰੋਜ਼ ਦੇ ਇਸ ਤਰ੍ਹਾਂ ਦੇ ਕਲੈਕਸ਼ਨ ਨਾਲ ਕੀ ਤੁਸੀਂ ਕਰ ਜਾਓਗੇ ਪੰਜਾਹ ਕਰੋੜ? ਕਿੰਨਾ ਕੁ ਕਰ ਲਓਗੇ ਵੱਧ ਤੋਂ ਵੱਧ? ਇਸ ਸਪੀਡ ਨਾਲ ਫਿਲਮ ਪੰਦਰਾਂ ਕਰੋੜ ਵੀ ਨਹੀਂ ਜਾਂਦੀ। ਇਹ ਮੈਂ ਐਵੇਂ ਨਹੀਂ ਕਹਿ ਰਿਹਾ, ਇਹ ਜਦੋਂ ਮੈਂ ਵੀਡੀਓ ਪਾਈ ਸੀ ਨਾ ਕਿ ਤੁਸੀਂ ਪ੍ਰਮੋਸ਼ਨ ਕਿਉਂ ਨਹੀਂ ਕਰ ਰਹੇ, ਵੀਰ ਜੀ ਫਿਲਮਾਂ ਦੇ ਵਿੱਚ ਹੀ ਪੂਰੀ ਜ਼ਿੰਦਗੀ ਗਵਾਈ ਹੈ, ਕਲੈਕਸ਼ਨ ਦੇਖਦੇ ਰਹੇ ਹਾਂ, ਕਲੈਕਸ਼ਨਾਂ ਬਾਰੇ ਨਿੱਕੀ ਨਿੱਕੀ ਰਿਪੋਰਟ ਕੱਢਦੇ ਹਾਂ ਤੇ ਮਾਰਕੀਟ ਬਾਰੇ ਕੱਲੀ ਕੱਲੀ ਜਾਣਕਾਰੀ ਰੱਖਦੇ ਹਾਂ, ਤਾਂ ਪਾਈ ਸੀ ਵੀਡੀਓ, ਤੇ ਤਾਂ ਹੀ ਪਤਾ ਲੱਗ ਰਿਹਾ ਸੀਗਾ ਕਿ ਇਸ ਦੀ ਪ੍ਰਮੋਸ਼ਨ ਨਹੀਂ ਹੋਈ, ਇਹ ਫਿਲਮ ਨਹੀਂ ਚੱਲਣੀ। ਮਾਰਕੀਟ ਬਾਰੇ ਸਾਨੂੰ ਪਤਾ ਕਿ ਕਿਹੜੀਆਂ ਫਿਲਮਾਂ ਚੱਲਦੀਆਂ ਤੇ ਫਿਲਮਾਂ ਕਿਵੇਂ ਚੱਲਦੀਆਂ, ਫਿਲਮਾਂ ਚਲਾਉਣੀਆਂ ਪੈਂਦੀਆਂ। ਇਹ ਨਹੀਂ ਕਿ ਤੁਸੀਂ ਬਣਾਤੀ ਫਿਲਮ ਦਾ ਟ੍ਰੇਲਰ ਪਾਤਾ ਤੇ ਕਹਿ ਦਿੱਤਾ ਜੀ ਫਲਾਨੀ ਤਰੀਕ ਨੂੰ ਫਿਲਮ ਦੀ ਰਿਲੀਜ਼ ਆ, ਬਸ ਆ ਕੇ ਦੇਖ ਲਿਓ। ਐਦਾਂ ਕੋਈ ਨਹੀਂ ਦੇਖਦਾ, ਲੋਕਾਂ ਦੇ ਵਿੱਚ ਜਾਣਾ ਪੈਂਦਾ। ਹਰ ਇੱਕ ਜਗ੍ਹਾ ਤੁਹਾਡੀ ਫਿਲਮ ਦਿਖਣੀ ਚਾਹੀਦੀ ਆ। ਫੋਨ ਦੇ ਉੱਤੇ ਜੇ YouTube ਖੋਲੋ ਤਾਂ ਵੀ ਦਿਖਣੀ ਚਾਹੀਦੀ ਆ, Instagram ਖੋਲੋ ਤਾਂ ਵੀ ਦਿਖਣੀ ਚਾਹੀਦੀ ਆ। ਚਰਚੇ ਹੋਣੇ ਪੈਂਦੇ ਆ ਫਿਲਮਾਂ ਦੇ, ਤਾਂ ਚੱਲਦੀਆਂ ਫਿਲਮਾਂ। ਤੇ ਬਹੁਤ ਜ਼ਿਆਦਾ ਦੁੱਖ ਲੱਗ ਰਿਹਾ ਇਸ ਤਰ੍ਹਾਂ ਦੇ ਕਲੈਕਸ਼ਨ ਦੇਖ ਕੇ। ਮੈਂ ਉਮੀਦ ਕੀਤੀ ਸੀ ਜਦੋਂ ਇਹ ਫਿਲਮ ਦਾ ਟ੍ਰੇਲਰ ਆਇਆ ਸੀਗਾ ਕਿ ਇਹ ਸਾਰੇ ਰਿਕਾਰਡ ਤੋੜ ਦੇਗੀ, ਚੌਦਾਂ ਪੰਦਰਾਂ ਕਰੋੜ ਦਾ ਤਾਂ ਇਹਦਾ ਓਪਨਿੰਗ ਵੀਕਐਂਡ ਹੋਣਾ, ਜਿਹੜਾ ਕਿ ਤਰ੍ਹਾਂ ਢਾਈ ਕਰੋੜ ਦਾ ਹੀ ਹੋਇਆ। ਤੇ ਹੁਣ ਕੀ ਕਹੀਏ, ਕਿਹਨੂੰ ਦੋਸ਼ ਦਈਏ? ਕਿ ਲੋਕਾਂ ਨੂੰ ਦੋਸ਼ ਦਈਏ, ਪੰਜਾਬ ਦੇ ਲੋਕਾਂ ਨੂੰ? ਲੋਕਾਂ ਨੂੰ ਤਾਂ ਤਾਂ ਦਈਏ ਨਾ ਵੀ ਜੇ ਪ੍ਰਮੋਸ਼ਨ ਹੋਈ ਹੁੰਦੀ ਤੇ ਲੋਕ ਤਾਂ ਵੀ ਨਾ ਜਾਂਦੇ। ਲੋਕਾਂ ਨੂੰ ਤਾਂ ਪਤਾ ਹੀ ਨਹੀਂ ਹੈ ਕਿ ਇਹ ਫਿਲਮ ਆ ਰਹੀ ਆ। ਸਾਰਾ ਦਾ ਸਾਰਾ ਦੋਸ਼ ਵੇਲੀ ਜਨਤਾ ਪ੍ਰੋਡਕਸ਼ਨ ਦੇ ਸਿਰ ਜਾਂਦਾ, ਸਾਰੀ ਟੀਮ ਦੇ ਸਿਰ ਜਾਂਦਾ, ਇਹਨਾਂ ਸਾਰਿਆਂ ਦੇ ਸਿਰ ਜਾਂਦਾ, Tarsem Jassar ਦੇ ਸਿਰ ਵੀ ਜਾਂਦਾ, ਕਿਉਂਕਿ ਉਹ ਕਿਤੇ ਨਜ਼ਰ ਹੀ ਨਹੀਂ ਆ ਰਹੇ ਕਿ ਕਿੱਥੇ ਹੋ ਭਾਈ, ਤੁਹਾਡੀ ਤਾਂ ਫਿਲਮ ਆ ਰਹੀ ਹੈ ਤਾਂ ਤੁਸੀਂ ਪਤਾ ਨਹੀਂ ਕਿੱਥੇ ਬੈਠੇ ਹੋ। ਐਦਾਂ ਨਹੀਂ ਚੱਲਦੀਆਂ ਵੀਰ ਜੀ ਫਿਲਮਾਂ। ਤੁਹਾਡੇ ਕੋਲੇ ਮੌਕਾ ਸੀਗਾ ਇਤਿਹਾਸ ਰਚਣ ਦਾ ਤੇ ਤੁਸੀਂ ਉਹ ਮੌਕਾ ਗਵਾ ਦਿੱਤਾ।